ਤਰਨਤਾਰਨ ਅਧੀਨ ਆਉਂਦੇ ਪਿੰਡ ਸੰਗਤਪੁਰਾ ਦੇ ਰਹਿਣ ਵਾਲੇ ਟਰੱਕ ਡਰਾਈਵਰ ਗੁਰਦੇਵ ਸਿੰਘ ਜੀ ਦੀ ਹਰਿਆਣੇ ਨੇੜੇ ਖੜੇ ਟਿੱਪਰ ਵਿੱਚ ਟਰਾਲੇ ਦੀ ਟੱਕਰ ਹੋਣ ਕਾਰਨ ਮੌਕੇ ਤੇ ਮੌਤ ਹੋ ਗਈ। ਇਸ ਮੌਕੇ ਤੇ ਪਰਿਵਾਰ ਦੇ ਮੈਂਬਰਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਰਦੇਵ ਸਿੰਘ ਕੁਝ ਦਿਨ ਪਹਿਲਾਂ ਹੀ ਟਰੱਕ ਉੱਪਰ ਡਰਾਈਵਰੀ ਤੇ ਗਿਆ ਸੀ ਅਤੇ ਕੱਲ੍ਹ ਰਾਤ ਸਾਨੂੰ ਕਿਸੇ ਡਰਾਈਵਰ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੇ ਪੁੱਤਰ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ ਹੈ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਗੁਰਦੇਵ ਸਿੰਘ ਕਾਫੀ ਲੰਮੇ ਸਮੇਂ ਤੋਂ ਡਰਾਈਵਰੀ ਕਰ ਰਿਹਾ ਸੀ ਅਤੇ ਇੱਕ ਬਹੁਤ ਹੀ ਵਧੀਆ ਇਨਸਾਨ ਸੀ, ਜਿਸ ਦੇ ਦੋ ਬੱਚੇ ਹਨ ਅਤੇ ਇੱਕ ਬੇਟਾ ਆਕਾਸ਼ਦੀਪ ਸਿੰਘ ਡੇਢ ਸਾਲ ਦਾ ਅਤੇ ਬੇਟੀ ਗੁਰਨੂਰ ਕੌਰ ਅੱਠ ਸਾਲ ਦੀ ਹੈ। ਉਹਨਾਂ ਦੱਸਿਆ ਉਸ ਦੇ ਘਰ ਦਾ ਗੁਜ਼ਾਰਾ ਡਰਾਈਵਰੀ ਦੇ ਸਿਰ ਤੇ ਹੀ ਚੱਲਦਾ ਸੀ ਅਤੇ ਪਿੰਡ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਪ੍ਰਸ਼ਾਸਨ ਇਸ ਨੂੰ ਇਨਸਾਫ ਦੇਵੇ ਅਤੇ ਪਰਿਵਾਰ ਨੂੰ ਲੋੜਵੰਦ ਹੋਣ ਕਰਕੇ ਮਦਦ ਦੀ ਵੀ ਕੀਤੀ ਜਾਵੇ। ਅਤੇ ਕੀ ਕਹਿਣਾ ਹੈ ਪਰਿਵਾਰ ਦਾ, ਆਓ ਗੱਲਬਾਤ ਕਰਦੇ ਹਾਂ।
ਹਾਂਜੀ ਵੀਰ ਜੀ, ਕੀ ਨਾਮ ਆਪਣਾ?
ਹਾਂਜੀ।
ਕੀ ਨਾਮ ਆਪਣਾ ਵੀਰ?
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਤੇ ਵੀਰ ਜੀ, ਕੀ ਗੱਲਬਾਤ ਹੋਈ ਹੈ?
ਜੀ, ਕੱਲ੍ਹ ਸੱਤ ਕੁ ਵਜੇ ਦੇ ਟਾਈਮ ਨਾਲ ਟੈਲੀਫੋਨ ਆਇਆ ਜੀ ਕਿ ਗੁਰਦੇਵ ਸਿੰਘ ਜੀ ਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਆ ਅਤੇ ਉਸ ਤੋਂ ਉਪਰੰਤ ਪਰ ਪਰਿਵਾਰ ਨੇ ਵਿਰਲਾਪ ਕਰਨਾ ਸ਼ੁਰੂ ਕਰਤਾ ਵਾ ਅਤੇ ਉਹਨਾਂ ਦੇ ਪਿਤਾ ਜੀ ਗਏ ਆ ਹੁਣ ਡੈੱਡ ਬੋਡੀ ਲੈਣ।
ਤੇ ਕਿੰਨੀ ਕੁ ਉਮਰ ਹੈ ਵੀਰ ਦੀ?
ਉਹਨਾਂ ਦੀ ਪੈਂਤੀ ਕੁ ਸਾਲ ਉਮਰ ਸੀ, ਕਹਿੰਦੇ ਸਤਾਸੀ ਅਠਾਸੀ ਦਾ ਬਰਥ ਸੀ ਉਹਨਾਂ ਦਾ।
ਤੇ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਉਹਨਾਂ ਦੀ ਇੱਕ ਧਰਮ ਪਤਨੀ ਅਤੇ ਇੱਕ ਬੱਚਾ ਉਹਨਾਂ ਦਾ ਲੜਕਾ ਡੇਢ ਕੁ ਸਾਲ ਦਾ ਅਤੇ ਇੱਕ ਲੜਕੀ ਆ ਜੀ ਦਸ ਕੁ ਸਾਲ ਦੀ।
ਤੇ ਹੋਰ ਤੇ ਹੋਰ ਪਰਿਵਾਰ ਦੇ ਵਿੱਚ ਕੀ ਕੰਮ ਕਾਰ ਕੀ ਕਰਦੇ?
ਜੀ ਬਸ ਜੀ, ਇਹ ਡਰਾਈਵਿੰਗ ਕਰਦੇ ਸੀ ਇਹ ਅਤੇ ਇਹਨਾਂ ਦੇ ਪਿਤਾ ਜੀ ਰਿਟਾਇਰਡ ਆਰਮੀ ਮੈਨ ਅਤੇ ਪਤਨੀ ਹਾਊਸ ਵਾਈਫ ਬਸ।
ਤੇ ਕਿਵੇਂ ਤੁਹਾਨੂੰ ਪਤਾ ਲੱਗਾ ਕਿਵੇਂ ਐਕਸੀਡੈਂਟ ਹੋਇਆ?
ਅਤੇ ਉਦੋਂ ਹੀ ਸਾਰੇ ਸ਼ਾਮ ਦਾ ਸਮਾਂ ਸੀ, ਸਾਰੇ ਸੌਣ ਦੀ ਤਿਆਰੀ ਕਰਨ ਰਹੇ ਸੀ ਅਤੇ ਜਦੋਂ ਪਰਿਵਾਰ ਨੇ ਵਿਰਲਾਪ ਕਰਨਾ ਸ਼ੁਰੂ ਕੀਤਾ ਤਾਂ ਫਿਰ ਆ ਕੇ ਪਤਾ ਲੱਗਾ।
ਤੇ ਕਿਵੇਂ ਐਕਸੀਡੈਂਟ ਕਿੱਥੇ ਕੁ ਹੋਇਆ ਵੀਰ ਦਾ?
ਇਹ ਹਰਿਆਣੇ 'ਚ ਕਹਿੰਦੇ ਕਿ ਉਹਦੇ ਵਿੱਚ ਸਰਸੇ ਗੱਡੀ ਖਾਲੀ ਕਰਕੇ ਆਏ ਆ ਅਤੇ ਉਸ ਤੋਂ ਬਾਅਦ ਰਸਤੇ ਦੇ ਵਿੱਚ ਉੱਥੋਂ ਆਉਂਦੇ ਸਮੇਂ ਹੋਇਆ। ਹਾਂਜੀ।
ਮੌਕੇ 'ਤੇ ਮੌਤ ਹੋ ਗਈ?
ਹਾਂਜੀ, ਦੱਸਿਆ ਤਾਂ ਇਵੇਂ ਜਾ ਰਿਹਾ, ਬਾਕੀ ਪਤਾ ਲੱਗੂਗਾ।
ਠੀਕ। ਹਾਂਜੀ ਸਰ, ਕੀ ਨਾਮ ਆਪਣਾ?
ਕਰਮਜੀਤ ਸਿੰਘ ਜੀ।
ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਕੋਈ ਨਹੀਂ ਜੀ, ਇਹ ਆਉਣ ਡਿਆ ਸੀ ਸਰਸੇ ਤੋਂ ਅਤੇ ਪਾਣੀਪਤ ਲਾਗੇ ਐਕਸੀਡੈਂਟ ਹੋ ਗਿਆ ਛੇ ਕੁ ਵਜੇ ਦੇ ਲਾਗੇ ਗੱਲਬਾਤ।
ਤੁਹਾਨੂੰ ਫਿਰ ਸਰ ਕਿਵੇਂ ਪਤਾ ਲੱਗਿਆ ਐਕਸੀਡੈਂਟ ਹੋਇਆ?
ਸਾਨੂੰ ਉੱਥੇ ਆਏ ਕਾਲ ਹੀ ਆਈ ਜੀ ਉਹਨਾਂ ਦੀ, ਡਰਾਈਵਰ ਭਾਈਆਂ ਦੀ ਕਿਸੇ ਦੀ।
ਅਤੇ ਨਿੱਕਾ ਇਹ ਡੇਢ ਸਾਲ ਦਾ ਬੱਚਾ ਜੀ ਸਾਰਾ ਉਹਦਾ, ਨਿੱਕੇ ਗੁੱਡੀਆ ਇੱਕ, ਨਿੱਕਾ ਜਿਹਾ ਪਰਿਵਾਰ, ਬਹੁਤ ਹਾਲਾਤ ਮਾੜੇ ਆ ਅਤੇ ਇਹਨਾਂ ਹਾਲਾਤਾਂ ਦੇ ਵਿੱਚ ਹੀ ਉਹਦਾ ਐਕਸੀਡੈਂਟ ਹੋ ਜਾਂਦਾ। ਸਾਨੂੰ ਬਹੁਤ ਜ਼ਿਆਦਾ ਘਾਟਾ ਪੈ ਗਿਆ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਦੇ ਵ- ਵਿਚਾਰ ਵੇਖਿਆ ਜਾਵੇ, ਪਰਿਵਾਰ ਵੱਲ ਵੀ ਵੇਖਿਆ ਜਾਵੇ ਅਤੇ ਜੋ ਜੋ ਵੀ ਕਿਸੇ ਦੀ ਹੈਗਾ ਉਹ ਪ੍ਰਸ਼ਾਸਨ ਮਦਦ ਕਰੇ।
ਠੀਕ।